ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੋਹਣੇ ਸੋਹਣੇ ਸੂਟਾਂ ਨੂੰ ਆਰਡਰ ਦੇਣ ਲਈ ਆਪਣਾ WhatsApp number ਹੈਗਾ ਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ। ਉੱਤੇ ਜਾ ਕੇ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਸ਼ੇਅਰ ਕਰ ਸਕਦੇ ਹੋਗੇ, ਸਾਨੂੰ ਪਿਕ ਸੈਂਡ ਕਰ ਸਕਦੇ ਹੋਗੇ, ਉਸ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਸਟਿਚ ਕੀਤੇ ਹੋਏ ਸੂਟ ਤੇ ਉਹਦੇ ਨਾਲ ਦੇ ਮੈਂ ਸੂਟ ਦਿਖਾਉਣੀ ਆ ਵੀ ਕਿਹੜੇ ਕਿਹੜੇ ਆਪਣੇ ਕੋਲੇ ਹੈਗੇ ਨੇਗੇ ਤੇ ਕਿਹੜੇ ਰੰਗ ਨੇਗੇ। ਪਹਿਲਾ ਸੂਟ ਹੈਗਾ ਜੀ ਆਪਾਂ ਰਾਮ ਟੈਕਸ ਦੀ ਕਾਟਨ ਤੇ ਰੈਡੀ ਕੀਤਾ ਹੈਗਾ। ਇੱਕ ਪੱਖਾ ਬੰਦ ਕਰ ਲਓ। ਦੇਖੋ ਜੀ, ਇਸ ਤਰ੍ਹਾਂ ਆਪਾਂ ਰੱਖਿਆ ਹੈਗਾ ਨੈਕ ਦਾ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ ਕੰਮ ਦੀ ਫਿਨਿਸ਼ਿੰਗ। ਬਰੀਕ ਜਿਹੀ ਆਪਾਂ ਲਾਈ ਹੈ ਲੇਸ। ਦੇਖੋ, ਚਾਕਾਂ ਤੇ ਵੀ ਆਪਾਂ ਲੇਸ ਲਗਾਈ ਹੈਗੀ ਤੇ ਬਾਜੂ ਤੇ ਵੀ, ਤੇ ਨਾਲ ਆਪਾਂ ਰੱਖੀ ਹੈਗੀ ਸਟ੍ਰੇਟ ਬਾਟਮ। ਇਹਦੇ ਨਾਲ ਤੁਸੀਂ ਕਿੱਦਾਂ ਵੀ ਬਾਟਮ ਸਟਿਚ ਕਰਵਾਉਣੀ ਆ, ਭਾਰੀ ਕਰਵਾਉਣੀ ਆ, ਹਲਕੀ ਕਰਵਾਉਣੀ ਆ, ਜਿੱਦਾਂ ਵੀ ਤੁਸੀਂ ਆਪਣੀ ਮੈਂਸ਼ਨ ਕਰ ਦਿਆ ਕਰੋ। ਇਹਦੇ ਨਾਲ ਦਾ ਸੇਮ ਕਲਰ ਨਹੀਂ ਹੈਗਾ ਜੀ, ਮੈਂ ਤੁਹਾਨੂੰ ਦੱਸ ਦਿੰਨੀ ਹੈਗੀ ਵੀ ਕਿਹੜੇ ਕਿਹੜੇ ਰੰਗ ਨੇਗੇ ਇਹਦੇ ਵਿੱਚ। ਤੇ ਇੱਕ ਕਲਰ ਤਾਂ ਦੇਖੋ ਇਹ ਵਾਲਾ ਹੈਗਾ, ਬਹੁਤ ਸੋਹਣਾ ਕਲਰ ਹੈ ਸੀ ਗ੍ਰੀਨ ਜਿਹਾ। ਇਹ ਤੇ ਤੁਸੀਂ ਡਿਜ਼ਾਈਨਿੰਗ ਵਗੈਰਾ ਕਰਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਠੀਕ ਹੈ ਜੀ, ਇਹਦੇ ਨਾਲ ਹੈਗੀ ਹੈਗੀ ਬਾਟਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੈਗੀ ਹੈ ਜੀ ਇਹਦੇ ਨਾਲ ਬਾਟਮ, ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੋਣਗੇ, ਬਾਕੀ ਚਲੇ ਗਏ ਸੀ ਕਿ ਤਿੰਨ ਤਿੰਨ ਸੂਟ ਸੀਗੇ ਜਾਂ ਫਿਰ ਇੱਕ ਹੋ ਸਕਦਾ ਹੈਗਾ। ਤੁਸੀਂ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਹੋਗੇ ਵੀ ਹੈਗਾ ਅਵੇਲੇਬਲ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੁੰਦਾ ਹੈਗਾ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਬਾਰਾਂ ਸੌ। ਸਿਲਾਈ ਕਰਵਾਉਂਗੇ ਥੋੜ੍ਹਾ ਟਾਈਮ ਦੇ ਕੇ ਚੱਲਿਓ। ਤੇ ਦੂਜਾ ਕਲਰ ਹੈਗਾ ਇਹਦੇ ਵਿੱਚ ਬੇਬੀ ਬਲੂ, ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ ਹੈਗਾ ਇਹ ਕਲਰ ਦਾ। ਦੇਖੋ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹਦੇ ਨਾਲ ਹੈਗੀ ਹੈ ਜੀ ਇਹ ਵਾਲੀ ਬਾਟਮ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਰਾਮ ਟੈਕਸ ਦਾ ਰਾਮ ਟੈਕਸ ਦਾ ਫੈਬਰਿਕ ਹੈ ਜੀ ਇਹ ਵਾਲਾ ਤੇ ਬ੍ਰਾਂਡ ਕੰਪਨੀ ਦਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਬਾਟਮ ਤੇ ਵੀ ਸਾਰੇ ਤੇ ਹੀ ਨਾਲ ਹੀ ਮਿਲੂਗੀ ਰਾਮ ਟੈਕਸ ਦੀ।
ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ, ਪ੍ਰਾਈਸ ਮੈਂ ਨਾਲ ਮੈਂਸ਼ਨ ਕਰ ਚੁੱਕੀ ਹਾਂਗੀ, ਤਾਂ ਤੁਸੀਂ ਆਪਣੇ ਤੋਂ ਸੂਟ ਲੈ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ ਗਾ ਪੈਰਟ ਤੇ ਵਾਈਟ ਕਲਰ ਦਾ। ਇਸ ਤਰ੍ਹਾਂ ਆਪਾਂ ਰੱਖਿਆ ਗਿਆ ਇਹਦਾ ਨੈਕ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਦਾ ਇੱਕ ਸੂਟ ਅਵੇਲੇਬਲ ਹੈਗਾ, ਜੇ ਕਿਸੇ ਭੈਣ ਨੇ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋਗੇ। ਸਾਢੇ ਅੱਠ ਸੌ ਪ੍ਰਾਈਸ ਹੈਗਾ। ਸੂਟ ਦੇਖੋ ਤੁਸੀਂ ਬਣ ਕੇ ਕਿੰਨਾ ਜ਼ਿਆਦਾ ਸੋਹਣੀ ਗ੍ਰੇਸ ਬਣੀ ਹੈਗੀ ਇਹਦੀ ਸੂਟ ਦੀ। ਠੀਕ ਹੈ ਜੀ, ਨਾਲ ਹੈਗੀ ਹੈਗੀ ਬਾਟਮ। ਇਹ ਕਾਫੀ ਸੂਟ ਸੀਗੇ ਭੈਣ ਦੇ, ਆਪਾਂ ਕੋਈ ਬਾਟਮ ਹੈਵੀ ਰੱਖੀ ਹੈ, ਕੋਈ ਸਟ੍ਰੇਟ ਰੱਖੀ ਹੈਗੀ ਆਪਦੇ ਮੁਤਾਬਿਕ। ਦੇਖੋ, ਸਕਰੀਨਸ਼ਾਟ ਲੈ ਸਕਦੇ ਹੋਗੇ, ਇਹਦੇ ਨਾਲ ਦਾ ਤੁਸੀਂ ਸੂਟ ਰਖਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹੈਗੀ, ਆਹ ਕਾਟਨ ਦੇ ਨੇ ਨਾ ਜਿਹੜੇ, ਇਹ ਸਾਰੇ ਸਾਢੇ ਅੱਠ ਸੌ ਵਾਲਾ ਪ੍ਰਾਈਸ, ਜਿਹੜੇ ਬਹੁਤ ਜ਼ਿਆਦਾ ਸੇਲ ਹੋਏ ਨੇਗੇ ਕੱਪੜੇ, ਉਹ ਤੇ ਆਪਾਂ ਰੈਡੀ ਕੀਤੇ ਨੇ। ਦੇਖੋ, ਇਸ ਤਰ੍ਹਾਂ ਆਪਾਂ ਬਣਾਇਆ ਗਿਆ ਇਹਦਾ ਘੇਰਾ, ਲੇਸਿਸ ਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਇਹ ਵੀ ਸਾਢੇ ਅੱਠ ਸੌ ਸੀਗਾ ਪ੍ਰਾਈਸ, ਪਰ ਇਹਦੇ ਨਾਲ ਦਾ ਸੂਟ ਨਹੀਂ ਹੈਗਾ। ਨੈਕ ਤੁਸੀਂ ਦੇਖ ਸਕਦੇ ਹੋਗੇ ਤੇ ਬਾਜੂ ਦੇਖੋ ਜੀ, ਕਿੰਨੀਆਂ ਜ਼ਿਆਦਾ ਸੋਹਣੀਆਂ ਬਣਾਈਆਂ ਨੇਗੀਆਂ। ਡਬਲ ਲੇਸਿਸ ਦਾ ਸਾਰਾ ਕੰਮ ਹੋਇਆ ਹੋਇਆਗਾ ਵਿੱਚ ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈਗੀ ਸਟਿਚਿੰਗ ਦੀ, ਤੁਸੀਂ ਆਪ ਦੇਖ ਸਕਦੇ ਹੋਗੇ। ਸਾਰਾ ਸਫਾਈ ਤੇ ਹੈਗਾ ਕੰਮ ਸਟਿਚਿੰਗ ਦਾ। ਤੇ ਨਾਲ ਹੈਗੇ ਆਲ ਓਵਰ ਸੂਟ ਨੇਗੇ ਤੇ ਬਾਟਮ। ਦੁਪੱਟਾ ਫਿਲਹਾਲ ਆਪਾਂ ਹਜੇ ਨਹੀਂ ਰੈਡੀ ਕੀਤਾ ਹੈਗਾ, ਤੇ ਹਜੇ ਕਰਨੇ ਨੇਗੇ, ਉਹ ਤੁਹਾਨੂੰ ਆਪਾਂ ਵੀਡੀਓ ਫੇਰ ਲੈ ਆਵਾਂਗੇ ਕਦੇ ਇੱਕ ਇੱਕ ਦਿਨ, ਜੇ ਆਪਣੇ ਕੋਲੇ ਟਾਈਮ ਹੋਇਆ। ਨਹੀਂ ਫਿਰ ਇਹ ਜਲਦੀ ਦੇ ਵਿੱਚ ਨੇਗੇ ਸੂਟ, ਕਈ ਵਾਰ ਵੀਡੀਓ ਨਹੀਂ ਵੀ ਬਣਦੀ। ਇਹ ਮੇਰੇ ਸੂਟ ਪਾਇਆ ਹੋਇਆ ਸੀਗਾ ਜਿਹੜਾ, ਉਹਦੇ ਨਾਲ ਦਾ ਸੂਟ ਰੈਡੀ ਹੋਇਆ ਫਰੋਜ਼ੀ ਕਲਰ ਦਾ। ਦੇਖੋ, ਘੇਰੇ ਤੇ ਆਪਾਂ ਕੀਤਾ ਹੈਗਾ ਪੈਚ ਲਗਾ ਕੇ ਵਰਕ ਕੀਤਾ ਹੈਗਾ। ਨੈਕ ਤੇ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਰੱਖੀ ਹੈਗੀ ਤੇ ਸ਼ਰਟ ਤੇ ਵੀ ਆਪਾਂ ਇਸ ਤਰ੍ਹਾਂ ਉਹ ਕੀਤਾ ਹੈਗਾ। ਤੁਸੀਂ ਇਹ ਕੰਮ ਕਿਸੇ ਵੀ ਸੂਟ ਤੇ ਕਰਵਾ ਸਕਦੇ ਹੋਗੇ, ਸੇਮ ਸੂਟ ਤਾਂ ਨਹੀਂ ਹੋਣਾ ਹੈਗਾ ਇਹਦੇ ਨਾਲ। ਤੇ ਨਾਲ ਹੈਗੀ ਹੈ ਜੀ ਬਾਟਮ ਇਹਦੇ, ਤੇ ਨਾਲ ਆਪਾਂ ਲਗਾਇਆ ਹੈਗਾ ਬਰਬਰੀ ਦਾ ਦੁਪੱਟਾ, ਨਾਲ ਮਲਟੀ ਕਲਰ ਦੀ ਰੱਖੀ ਹੈ ਜੀ ਲੇਸ। ਦੇਖੋ ਜੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਸੇਮ ਉਹ ਕਲਰ ਦੀ ਆਪਾਂ ਲੇਸ ਲਗਾਈ ਹੈਗੀ। ਖੜੇ ਹੋ ਕੇ ਇੱਕ ਦਿਖਾ ਦਿਓ।
ਠੀਕ ਹੈ ਜੀ। ਸੇਮ ਹੀ ਇਹਦੇ ਆਪਾਂ ਜਿਸ ਤਰ੍ਹਾਂ ਘੇਰੇ ਤੇ ਕੰਮ ਕੀਤਾ ਹੈਗਾ, ਉਸ ਤਰ੍ਹਾਂ ਹੀ ਬਾਜੂ ਤੇ ਕੰਮ ਕੀਤਾ ਹੋਇਆ ਹੈਗਾ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਤੇ ਇਸ ਤਰ੍ਹਾਂ ਸੂਟ ਰੈਡੀ ਕਰਵਾ ਸਕਦੇ ਹੋਗੇ ਆਪਣੇ ਕੋਲੋਂ। ਤੇ ਮੇਰੇ ਬਲੂ ਸੂਟ ਪਹਿਨਿਆ ਹੋਇਆ ਸੀਗਾ, ਇਹਦੇ ਨਾਲ ਦੇ ਦੋ ਸੂਟ ਮਿਲੇ ਸੀਗੇ ਆਪਾਂ ਨੂੰ, ਦੋਨੋਂ ਭੈਣਾਂ ਨੇ ਲੈ ਲਏ, ਇੱਕ ਸਟਿਚ ਹੋ ਗਿਆ ਤੇ ਇੱਕ ਅਨਸਟਿਚ ਚਲਾ ਗਿਆ। ਤੁਸੀਂ ਦੇਖੋ ਜੀ, ਸੈਂਟਰ ਪੈਨਲ ਦੇ ਵਿੱਚ ਆਪਾਂ ਦਿੱਤੀ ਹੈਗੀ ਲੇਸ, ਇਸ ਤਰ੍ਹਾਂ ਦਿੱਤਾ ਡਿਜ਼ਾਈਨ ਨੈਕ ਤੇ, ਚਾਕਾਂ ਤੇ ਵੀ ਲੈਸ ਲਗਾਈ ਹੈ ਤੇ ਬਾਜੂ ਤੇ ਤੁਸੀਂ ਦੇਖ ਸਕਦੇ ਹੋ। ਤੇ ਨਾਲ ਰੱਖੀ ਹੈ ਜੀ ਆਪਾਂ ਬਾਟਮ, ਇਹ ਵਾਲੀ ਸੀਗੀ। ਨਾਲ ਸੇਮ ਜਿੱਦਾਂ ਮੇਰੇ ਚਨੂਨ ਦਾ ਦੁਪੱਟਾ ਸੀ ਸੈਮੀ ਦੇ ਵਿੱਚ, ਉਸ ਤਰ੍ਹਾਂ ਹੀ ਆਪਾਂ ਰੱਖਿਆ, ਪਰ ਮੈਂ ਲੇਸ ਨਹੀਂ ਲਗਵਾਈ ਸੀਗੀ। ਦੇਖੋ, ਆਪਾਂ ਸੂਟ ਨਾਲ ਦੀ ਲਗਾਈ ਹੈਗੀ ਸਾਰੀ ਲੇਸ। ਕੰਮ ਤੁਸੀਂ ਆਪਣਾ ਚੈੱਕ ਕਰ ਸਕਦੇ ਹੋਗੇ। ਅਗਲਾ ਸੂਟ ਹੈਗਾ ਸੀ ਬਲੈਕ, ਮੇਰੇ ਨਾਲ ਦਾ ਸੂਟ ਜਿਹੜੇ ਕਾਫੀ ਜ਼ਿਆਦਾ ਸੇਲ ਹੋਏ ਨੇਗੇ, ਮੈਂ ਪਹਿਨਿਆ ਹੋਇਆ ਸੀਗਾ, ਮੈਂ ਵਰਕ ਕਰਵਾ ਕੇ ਪਹਿਨਿਆ ਹੋਇਆ ਸੀਗਾ, ਇਹ ਬਿਨਾਂ ਵਰਕ ਤੋਂ ਨੇ। ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੈਗਾ, ਚਾਕਾਂ ਤੇ ਬਾਜੂ ਤੇ ਸੇਮ ਲੈਸ ਲਗਾਈ ਹੈਗੀ ਤੇ ਨਾਲ ਹੈਗੀ ਹੈਗੀ ਬਾਟਮ ਆਪਾਂ ਹੈਵੀ ਰੱਖੀ ਹੈਗੀ। ਤੇ ਨਾਲ ਆਪਾਂ ਰੱਖਿਆ ਹੈਗਾ ਬਰਬਰੀ ਦਾ, ਸੇਮ ਜਿਸ ਤਰ੍ਹਾਂ ਮੇਰੇ ਦੁਪੱਟਾ ਸੀ ਟਾਈ ਐਂਡ ਡਾਈ, ਉਸ ਤਰ੍ਹਾਂ ਹੀ ਰੱਖਿਆ ਹੈਗਾ। ਜਿਵੇਂ ਦੀ ਲੈਸ ਲੱਗੀ ਹੋਈ ਸੀਗੀ ਤੇ ਸ਼ਰਟ ਤੇ, ਉਸ ਤਰ੍ਹਾਂ ਦੀ ਆਪਾਂ ਲੈਸ ਲਗਾਈ ਹੈਗੀ ਦੁਪੱਟੇ ਤੇ ਬਰੀਕ ਜੀ। ਤੇ ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਆਪਣੇ ਕੋਲੇ ਹੈਗੇ ਨੇ ਇਹਦੇ ਨਾਲ ਦੇ ਸੂਟ। ਕਲਰ 'ਚ ਫਰਕ ਹੈ ਸ਼ਾਇਦ, ਕਲਰ ਸੇਮ ਕਲਰ ਸ਼ਾਇਦ ਹੋਵੇ, ਹੋਰ ਕਲਰ ਹੈਗਾ ਗਾ, ਸੀ ਗ੍ਰੀਨ ਕਲਰ ਹੈਗਾ, ਇੱਕ ਪਰਪਲ ਜਿਹਾ ਕਲਰ ਹੈਗਾ ਇਹਦੇ ਵਿੱਚ, ਉਹ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਮੈਨੂੰ ਤੁਸੀਂ WhatsApp ਤੇ ਪੁੱਛ ਲਿਓ ਵੀ ਕੀ ਪ੍ਰਾਈਸ ਹੈਗਾ। ਸਾਢੇ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਤੱਕ ਹੋਣਾ ਇਹਦਾ ਪ੍ਰਾਈਸ। ਦੇਖੋ ਜੀ, ਨੈਕ ਤੇ ਆਪਾਂ ਇਸ ਤਰ੍ਹਾਂ ਰੱਖੀ ਹੈ ਡਿਜ਼ਾਈਨ, ਪਾਈਪਿੰਗ ਉਹ ਕਰੀ ਹੈਗੀ ਆਪਾਂ ਸਾਰੇ, ਨਾਲ ਹੈਗੀ ਹੈਗੀ ਹੈਵੀ ਬਾਟਮ।
ਲਾਈਨ ਵਾਲੀ ਬਾਟਮ ਸੀ ਇਹਦੇ। ਇਹਦੇ ਨਾਲ ਦੇ ਕਲਰ ਹੈਗੇ ਨੇਗੇ। ਪ੍ਰਾਈਸ ਇਹਦਾ ਪੰਦਰਾਂ ਸੌ, ਸਾਢੇ ਪੰਦਰਾਂ ਸੌ ਇੱਥੇ ਤੱਕ ਹੈ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਜਿਹੜੇ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ ਵੀ ਇਹਦੇ ਵਿੱਚ ਇਹ ਵਾਲੇ ਰੰਗ ਹੈਗੇ ਨੇਗੇ ਜਾਂ ਇਹਦੇ ਨਾਲ ਦੇ ਇਹ ਵਾਲੇ ਸੂਟ ਹੈਗੇ ਨੇਗੇ, ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਰਖਵਾ ਸਕਦੇ ਹੋ। ਪ੍ਰਾਈਸ ਮੈਂ ਤੁਹਾਨੂੰ ਨਾਲ ਹੁੰਦੇ ਦੱਸ ਚੁੱਕੀ ਹੈਗੀ। ਤੇ WhatsApp ਤੇ ਆਪਾਂ ਨੂੰ ਸਕਰੀਨਸ਼ਾਟ ਥੋੜਾ ਜਿਹਾ ਦੂਰੋਂ ਭੇਜਿਆ ਕਰੋ, ਜ਼ੂਮ ਕਰਕੇ ਨਾ ਭੇਜਿਆ ਕਰੋ, ਠੀਕ ਹੈ ਜੀ। ਤੇ ਬਲੈਕ ਸੂਟ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ, ਹੋਰ ਪ੍ਰਿੰਟ 'ਚ ਵੀ ਮਿਲ ਜਾਣਗੇ, ਤੁਸੀਂ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।